ਬਾਜਵਾ ਸਾਹਿਬ ਕੋਲੇ ਹੋ ਜਾਓ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਜਥੇਦਾਰ ਟੇਕ ਸਿੰਘ ਧਨੌਲਾ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਉਹ ਪਹੁੰਚ ਰਹੇ ਨੇ ਸਰਦਾਰ ਅਮਰਜੀਤ ਸਿੰਘ ਪੰਜਰਥ ਦੇ ਗ੍ਰਹਿ ਵਿਖੇ। ਅਸੀਂ ਉਹਨਾਂ ਨੂੰ ਜੀ ਆਇਆਂ ਆਖਣ ਲਈ ਉਹਨਾਂ ਦੇ ਗੇਟ ਤੇ ਖੜ੍ਹੇ ਹਾਂ। ਅਸੀਂ ਉਹਨਾਂ ਦੀ ਉਡੀਕ ਦੇ ਵਿੱਚ ਸਾਰੀਆਂ ਸੰਗਤਾਂ ਖੜ੍ਹੀਆਂ ਨੇ। ਸੋ ਸਾਰਿਆਂ ਦਾ ਆਇਆਂ ਦਾ ਧੰਨਵਾਦ ਤੇ ਜਥੇਦਾਰ ਨੂੰ ਵੀ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਟੇਕ ਸਿੰਘ ਜੀ ਧਨੌਲਾ ਮੇਰੇ ਸਵਰਗੀ ਬਜ਼ੁਰਗ ਸਰਦਾਰ ਜੋਗਿੰਦਰ ਸਿੰਘ ਜੀ ਪੰਜਰਥ ਦੇ ਨਾਲ SGPC member ਰਹੇ ਹਨ ਜੀ, ਤੇ ਬੜਾ ਪਿਆਰ ਸੀ ਉਹਨਾਂ ਨਾਲ। ਅੱਜ ਉਹ ਇੱਥੇ ਲੋਸ਼ੀ ਪਿੰਡ ਵਿੱਚ 350 ਸਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਸ਼ਹਾਦਤ ਦਾ, ਉੱਥੇ ਪਹੁੰਚ ਰਹੇ ਨੇ। ਉਹਨਾਂ ਨੇ ਮੇਰੀ ਉਹਨਾਂ ਨੂੰ ਬੇਨਤੀ ਕੀਤੀ ਚਾਹ ਦਾ ਕੱਪ ਪੀ ਕੇ ਜਾਣਾ, ਉਹਨਾਂ ਨੇ ਸਵੀਕਾਰ ਕੀਤੀ ਬੇਨਤੀ। ਮੇਰੇ ਗ੍ਰਹਿ ਵਿਖੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਛੋਟੀ ਜਿਹੀ ਬੇਨਤੀ ਤੇ ਉਹ ਅੱਜ ਲਲੌਛੀ ਜਾਣਾ ਸੀਗਾ ਤੇ ਜਾਂਦੇ ਹੋਏ ਇੱਥੇ ਚਰਨ ਪਾ ਕੇ ਜਾਣਗੇ। ਅਸੀਂ ਉਹਨਾਂ ਦਾ ਆਉਣ ਤੇ ਬਹੁਤ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਤੇ ਜਿਹੜੀ ਸੰਗਤ ਆਈ ਹੈ, ਜਿਨ੍ਹਾਂ ਨੇ ਆ ਕੇ ਇੱਥੇ ਇਸ ਰੌਣਕ ਨੂੰ ਵਧਾਇਆ ਹੈ, ਪ੍ਰੋਗਰਾਮ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੱਟੀ ਸਾਹਿਬ ਜੀ, ਅੱਜ ਜਥੇਦਾਰ ਸਾਹਿਬ ਟੇਕ ਸਿੰਘ ਜੀ ਧਨੌਲਾ ਸਾਹਿਬ ਸਰਦਾਰ ਅਮਰਜੀਤ ਸਿੰਘ ਪੰਜਰਥ ਜੀ ਦੇ ਗ੍ਰਹਿ ਵਿਖੇ ਪਹੁੰਚ ਰਹੇ ਹਨ, ਕਿਉਂਕਿ ਇਹਨਾਂ ਦੇ ਬਜ਼ੁਰਗਾਂ ਦਾ ਜਥੇਦਾਰ ਸਾਹਿਬ ਜੀ ਨਾਲ ਬਹੁਤ ਜ਼ਿਆਦਾ ਸਤਿਕਾਰ ਸੀ ਤੇ ਪਿਆਰ ਸੀਗਾ। ਇਸ ਦੇ ਸਦਕਾ ਅਮਰਜੀਤ ਸਿੰਘ ਪੰਜਰਥ ਦਾ ਵੀ ਜਿਵੇਂ ਬਜ਼ੁਰਗਾਂ ਦਾ ਪਿਆਰ ਸੀਗਾ, ਇਹਨਾਂ ਦਾ ਵੀ ਪਿਆਰ ਸੀਗਾ। ਇਸ ਕਰਕੇ ਇਹਨਾਂ ਦੇ ਗ੍ਰਹਿ ਵਿਖੇ ਅੱਜ ਜਥੇਦਾਰ ਟੇਕ ਸਿੰਘ ਜੀ ਧਨੌਲਾ ਸਾਹਿਬ ਪਹੁੰਚ ਰਹੇ ਨੇਗੇ ਹੁਣ।
ਤੇ ਮੈਂ ਇਹਨਾਂ ਨੂੰ ਬੜੀ ਵਧਾਈ ਵੀ ਦਿੰਦਾ ਹਾਂ ਪੰਜਰਥ ਸਾਹਿਬ ਨੂੰ। ਇਹ ਤੁਹਾਡੀ ਬਹੁਤ ਹੀ ਵੱਡੀ ਪ੍ਰਾਪਤੀ ਹੈ ਕਿ ਜਿਹੜਾ ਵੀ ਲੀਡਰ ਸਮਾਣੇ ਸ਼ਹਿਰ ਵਿੱਚ ਜਾਂ ਤਾਂ ਕੋਈ ਧਾਰਮਿਕ ਬੰਦਾ ਆਉਂਦਾ ਹੈ, ਉਹ ਤੁਹਾਡੇ ਕੋਲੋਂ ਹੋ ਕੇ ਜਾਂਦਾ ਹੈ। ਮੈਂ ਕਾਮਨਾ ਕਰਦਾ ਹਾਂ ਕਿ ਪਰਮਾਤਮਾ ਕਿਰਪਾ ਕਰਨ, ਤੁਸੀਂ ਇਸੇ ਤਰ੍ਹਾਂ ਹੀ ਸਾਰਿਆਂ ਦੇ ਨਾਲ ਪਿਆਰ ਬਣਾ ਕੇ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਾਹਿਬ ਮਹਾਰਾਜ 350 ਸਾਲਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਹੜਾ ਅੱਜ ਪ੍ਰੋਗਰਾਮ ਰੱਖਿਆ ਸਮੂਹ ਸੰਗਤ ਨੇ, ਉਹਦੇ 'ਚ ਹਾਜ਼ਰੀ ਭਰਨੀ ਆ। ਦੂਜਾ ਪੰਜ ਰਥ ਮੇਰੇ ਪੁਰਾਣੇ ਸਾਥੀ ਸੀ, ਅਸੀਂ ਕਾਰਜਕਾਰਨੀ 'ਚ ਇਕੱਠੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਲੰਮਾ ਸਮਾਂ ਸੇਵਾ ਵੀ ਕੀਤੀ।
ਤੇ ਬਹੁਤ ਬੈਰਾਗੀ ਤਿਆਗੀ ਸੀਗੇ ਤੇ ਉਹਨਾਂ 'ਚ ਕੋਈ ਲਾਲਚ ਵੀ ਨਹੀਂ ਸੀ। ਜੇ ਕਿਤੇ ਕੋਈ ਪੰਥਕ ਮਸਲਾ ਆ ਜਾਂਦਾ ਤੇ ਉਹ ਪੰਥਕ ਮਸਲੇ ਦੇ ਨਾਲ, ਪੰਥ ਦੇ ਨਾਲ ਖੜ੍ਹਦੇ। ਇਸ ਕਰਕੇ ਪਰਿਵਾਰ ਵੀ ਪੰਥਕ ਆ ਤੇ ਪੰਥ ਨੇ ਇਹਨਾਂ ਨੂੰ ਗੁਰੂ ਮਹਾਰਾਜ ਕਿਰਪਾ ਕਰੇ ਨਵਾਜਣਗੇ ਵੀ। ਪੰਥ ਬਹੁਤ ਵੱਡਾ ਹੁੰਦਾ ਹੈਗਾ। ਕਿਉਂ ਕਿਹੜਾ ਪੰਥ ਆ ਜਿਹੜਾ ਪੰਥ ਦੀ ਸੇਵਾ ਕਰਦਾ। ਪੰਜ ਰੱਥ ਸਾਹਿਬ ਨੇ ਬਹੁਤ ਵੱਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਨਾਲ ਅੰਮ੍ਰਿਤ ਸੰਚਾਰ ਵੀ ਕਰਾਏ ਤੇ ਪਿੰਡਾਂ 'ਚ ਪ੍ਰੋਗਰਾਮ ਵੀ ਕਰਾਏ। ਉਹਨਾਂ ਟਾਈਮਾਂ 'ਚ ਅੰਮ੍ਰਿਤ ਸੰਚਾਰ ਕਰਾਉਣਾ ਤੇ ਪਿੰਡਾਂ 'ਚ ਜਾਣਾ, ਉਹ ਪੰਜ ਰੱਥ ਜੀ ਨੇ ਜਿੰਨਾ ਕੀਤਾ, ਕਿਉਂ ਕਾਰਜਕਾਰਨੀ 'ਚ ਕਦੋਂ ਡਿਊਟੀਆਂ ਲੱਗਦੀਆਂ ਵੀ ਕਿੰਨਾ ਕਿੰਨਾ ਨੇ ਉਹ ਅੰਮ੍ਰਿਤ ਪਾਨ ਕਰਾਉਣਾ ਇੱਕ ਸਾਲ 'ਚ, ਤੇ ਪੰਜ ਰੱਥ ਜੀ ਦਾ ਸਭ ਤੋਂ ਮੋਹਰੀ ਰੋਲ ਹੁੰਦਾ ਸੀ। ਇਸ ਕਰਕੇ ਮੈਂ ਇਸ ਪਰਿਵਾਰ ਦਾ, ਸਮੁੱਚੀ ਸੰਗਤ ਦਾ ਤੇ ਪ੍ਰੈਸ ਦਾ ਵੀ ਧੰਨਵਾਦ ਕਰਦਾ।